ਬਜ਼ੁਰਗ ਮਾਤਾ ਨੂੰ ਇਨਸਾਫ਼ ਦਿਵਾਉਣ ਲਈ ਵਾਲਮੀਕਿ ਭਾਈਚਾਰਾ ਆਇਆ ਢਾਲ ਬਣ ਕੇ। ਮਿਲੀ ਜਾਣਕਾਰੀ ਅਨੁਸਾਰ ਕੱਥੂ ਨੰਗਲ ਵਿਖੇ ਇੱਕ ਬਜ਼ੁਰਗ ਔਰਤ ਨੂੰ ਥਾਣਾ ਕੱਥੂ ਨੰਗਲ ਦੀ ਇੱਕ ਕਾਂਸਟੇਬਲ ਨੇ ਥਾਣੇ ਵਿੱਚ ਮਾਰੀਆਂ ਚਪੇੜਾਂ। ਬਜ਼ੁਰਗ ਔਰਤ ਨੇ ਲਾਏ ਇਲਜ਼ਾਮ, ਜਿਸ ਦੇ ਸਿੱਟੇ ਵਜੋਂ ਵਾਲਮੀਕਿ ਭਾਈਚਾਰੇ ਨੇ ਥਾਣਾ ਕੱਥੂ ਨੰਗਲ ਦਾ ਕੀਤਾ ਘਿਰਾਓ ਤੇ ਇਨਸਾਫ਼ ਦੀ ਕੀਤੀ ਮੰਗ।
ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਧੱਕੇਸ਼ਾਹੀ ਨਹੀਂ ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਨਹੀਂ ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਚਲੇਗੀ ਨਹੀਂ ਚਲੇਗੀ, ਨਹੀਂ ਚਲੇਗੀ। ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ।
ਚਾਰ ਸੌ ਬਵੰਜਾ ਤੇ ਮਾਤਾ ਦਾ ਹੱਕ ਤੇ ਆ ਮਾਤਾ ਦਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਉਹ ਮੈਡਮ ਬੁਲਾਓ ਜਿਹਦੇ ਚਪੇੜ ਮਾਰੀ ਹੈ, ਉਹਨੂੰ ਬੁਲਾਓ। ਮੈਡਮ ਇੱਥੇ ਹੀ ਆ, ਬੁਲਾਓ ਉਹਨੂੰ ਮੈਡਮ ਨੂੰ। ਵੀਰ ਐਵੇਂ ਆਪਾਂ ਇਸ਼ੂ ਬਣਾਈ ਜਾਂਦੇ ਆ ਵੀ ਬਦਲੀ ਹੋ ਗਈ, ਇੱਕ ਦਿਨ ਚਪੇੜ ਮਾਰ ਕੇ
ਵਾਲਮੀਕੀ ਵਾਲਮੀਕ ਸ਼ਕਤੀ
ਉਹਨਾਂ ਦੇ ਕੋਲ ਬੈਠੀ
ਕਿੰਨੇ ਮਾਰੀ ਚਪੇੜ?
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ
ਡਿਊਟੀ ਕਰਦੀ ਸੀ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸੇ ਨੇ ਦਿੱਤੀ? ਘਰ ਦਾ ਸਾਡਾ ਝਗੜਾ ਤੇ ਚਪੇੜਾਂ ਮਾਰਨ ਦਾ ਵੀ ਕੋਈ ਕੰਮ ਹੈ ਇਹਨਾਂ ਦਾ?
ਕਿੰਨੇ ਕਿੰਨੇ ਮਾਰੀਆਂ ਮਾਤਾ ਜੀ ਚਪੇੜਾਂ ਤੁਹਾਡੇ?
ਇਹਨਾਂ ਦੀ ਕਾਂਸਟੇਬਲ ਜਿਹੜੀ ਇੱਥੇ ਰੱਖੀ ਇਹਨਾਂ ਨੇ।
ਕਿਸ ਗੱਲ ਤੋਂ ਚਪੇੜਾਂ ਮਾਰੀਆਂ?
ਉਹ ਤਾਂ ਭਗੌੜੀ ਹੋ ਗਈ, ਮੁੜ ਕੇ ਆਈ ਨਹੀਂ ਇੱਥੇ।
ਕਿਸ ਗੱਲ ਤੋਂ ਚਪੇੜਾਂ ਮਾਰੀਆਂ?
ਸਾਡਾ ਘਰ ਦਾ ਝਗੜਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਥਾਣੇ
ਚਪੇੜਾਂ ਮਾਰ ਕੇ ਫੈਸਲਾ ਕਰਾ ਕੇ ਧੱਕੇ ਨਾਲ ਮੈਨੂੰ ਬਾਹਰ ਕੱਢਤਾ। ਅਗਲੀ ਮੈਨੂੰ ਬੱਤੀ ਬੱਤੀ ਗੱਲਾਂ ਇਹਨਾਂ ਦੇ ਸਾਹਮਣੇ ਕਰਕੇ ਗਈ। ਮੈਂ ਤੇ ਇਹਨਾਂ ਦੇ ਮਗਰ ਨਹੀਂ ਗਈ, ਇਹਨਾਂ ਨੇ ਮੈਨੂੰ ਲਿਆਂਦਾ ਧੱਕੇ ਨਾਲ ਵੀ ਤੂੰ ਕਿੱਥੇ ਚੱਲੀ ਆ।
ਕਿੰਨੀ ਉਮਰ ਤੁਹਾਡੀ ਕਿੰਨੀ ਹੈ?
ਉਮਰ ਮੇਰੀ ਸੱਠ ਸਾਲ।
ਥਾਣੇ ਦੇ ਅੰਦਰ ਚਪੇੜਾਂ ਵੱਜੀਆਂ?
ਥਾਣੇ ਦੇ ਅੰਦਰ, ਬਖਸ਼ੀਸ਼ ਸਿੰਘ ਹਵਾਲਦਾਰ ਉਹਦੇ ਲਾਗੇ।
ਕੀ ਇਨਸਾਫ ਕੀ ਮੰਗ ਕੀ ਕਰਦੇ ਹੋ?
ਮੈਂ ਉਹਨੇ ਇੱਥੇ ਬਸ ਸਸਪੈਂਡ ਕਰਾਉਣ ਦੀ ਮੰਗ ਕਰਦੀ ਹਾਂ ਕਿ ਬਾਕੀ ਸਸਪੈਂਡ ਹੋ ਜਾਵੇ। ਮੈਂ ਹੋਰ ਕੁਛ ਨਹੀਂ ਮੰਗਦੀ।
ਮੈਂ ਕੋਈ ਖਾਨਦਾਨ ਘਰ ਦੀ ਧੀ ਆ ਕਿ ਐਵੇਂ ਕਿਤੇ ਮੈਂ ਖੱਟੂ ਥੋੜੀ ਤੁਰੀ ਫਿਰਦੀ ਆ।
ਦੱਸੋ ਜੇ ਕਰਦੇ ਆ ਠੀਕ ਹੈ, ਨਹੀਂ ਤਾਂ ਸੰਗਤ ਆਉਣ ਡਈ ਹੈ ਫਿਰ।
ਹੈਂ।
ਨਾਂ ਦੱਸ ਕੇ ਤੀਰਥ ਦਾ ਨਾਂ ਦੱਸ ਕੇ ਕੀ ਮਸਲਾ ਹੈ ਜੀ?
ਮੈਂ ਕਰਨ ਗੁਰੂ ਗਿਆਨਨਾਥ ਆਸ਼ਰਮ ਪੂਰਨ ਸੰਘਰਸ਼ ਦਲ ਤੋਂ।
ਕੀ ਗੱਲ ਹੋਈ ਅੱਜ ਧਰਨਾ ਪ੍ਰਦਰਸ਼ਨ ਕਿਹੜੀ ਜਗ੍ਹਾ ਤੇ ਕਰ?
ਇਹ ਕੱਥੂ ਨੰਗਲ ਧਰਨਾ ਲਾਇਆ ਜੇ ਆਪਾਂ ਲਾਇਆ ਆਪਾਂ ਕਿ ਇੱਕ ਆਹ ਬੀਬੀ ਦੇ ਚਪੇੜਾਂ ਮਾਰੀਆਂ ਇਹਨਾਂ ਨੇ ਤੇ ਉਹ ਲੇਡੀ ਕਾਂਸਟੇਬਲ ਪੁੱਛਣੀ ਆਪਾਂ ਕਿੱਥੇ ਆ, ਤੇ ਇੱਕ ਆਹ ਵੀਰ ਦੇ ਇੱਟ ਮਾਰੀ ਸਿਰ 'ਚ, ਤੇ ਉਹ ਬੰਦੇ ਆਪਾਂ ਫ- ਫੜੇ ਵੀ ਆ ਇਹਨਾਂ ਨੇ, ਫੜ ਕੇ ਬੰਦੇ ਦੋ ਘੰਟੇ ਬਾਅਦ ਛੱਡਤੇ ਆ। ਜਦੋਂ ਆਪਾਂ ਸਾਰਾ ਕੁਝ ਕਾਰਵਾਈ ਹੋ ਗਈ ਆ, ਤੁਸੀਂ ਕਾਹਦੀ ਗੱਲੋਂ ਛੱਡੇ ਜੀ? ਕੀ ਪੋਲੀਟੀਕਲ ਪ੍ਰੈਸ਼ਰ ਤੁਹਾਨੂੰ ਦੱਸੋ, ਸਾਨੂੰ ਅਸੀਂ ਆਪੀ ਨਜਿੱਠ ਲੈਂਦੇ ਹਾਂ ਜੇ ਤੁਹਾਡੇ ਕੋਲ ਨਹੀਂ ਹੁੰਦਾ ਤੇ ਉਹ ਤੋਂ ਛੱਡਤੇ ਆ। ਉਹ ਤੋਂ ਦੂਜੀ ਗੱਲ, ਇਹਨਾਂ ਨੇ ਕੱਲ੍ਹ ਵੀ ਬੰਦੇ ਫੜੇ ਆ, ਕੱਲ੍ਹ ਵੀ ਦੋ ਘੰਟੇ ਬਾਅਦ ਛੱਡਤੇ ਆ।
ਕਿਸ ਗੱਲੋਂ ਜਿਹੜੇ ਵਾ ਮਾਤਾ ਜੀ ਦੇ ਚਪੇੜਾਂ ਕਿਸ ਗੱਲੋਂ ਮਾਰੀਆਂ ਗਈਆਂ?
ਮਾਤਾ ਜੀ ਦਾ ਘਰੇਲੂ ਝਗੜਾ ਸੀ ਜੀ, ਘਰੇਲੂ ਝਗੜਾ ਆਪਾਂ ਇੰਨਾ ਟੌਰਚਰ ਥੋੜ੍ਹੀ ਕਰਾਂਗੇ ਕਿਸੇ ਨੂੰ।
ਜੀ।
ਮਾਤਾ ਜੀ ਨੂੰ ਚਪੇੜਾਂ ਮਾਰੀਆਂ, ਮਾਤਾ ਜੀ ਨੂੰ ਗਾਲਾਂ ਕੱਢੀਆਂ। ਤੁਹਾਡੀ ਮਾਵਾਂ ਦੀ ਉਮਰ, ਮਾਵਾਂ ਤੋਂ ਵੀ ਉਮਰ ਤੋਂ ਵੱਧ ਆ ਉਹਦੀ, ਅਸੀਂ ਕਿੱਦਾਂ ਗਾਲਾਂ ਸੁਣ ਲਈਏ ਕਿਸੇ ਨੂੰ?
ਕਿੰਨੀ ਉਮਰ ਇਹਨਾਂ ਦੀ?
ਇਹਨਾਂ ਦੀ ਨਹੀਂ ਮਾਤਾ ਜੀ ਸੱਠ ਪੈਂਹਠ ਸਾਲ, ਪੈਂਹਠ ਸਾਲ ਉਮਰ ਹੈ ਇਹਨਾਂ ਦੀ ਜੀ।
ਤੇ ਚਪੇੜਾਂ ਕਿੰਨੇ ਮਾਰੀਆਂ ਤੇ ਕਿੱਥੇ ਮਾਰੀਆਂ?
ਇੱਕ ਏਐਸਆਈ ਉਹਨੇ ਲੇਡੀ ਕਾਂਸਟੇਬਲ ਨੂੰ ਕਿਹਾ ਕਿ ਇਹਨੂੰ ਬਾਹੋਂ ਫੜ ਕੇ ਬਾਹਰ ਲੈ ਜਾ, ਇਹਦੇ ਮੂੰਹ ਤੇ ਚਪੇੜਾਂ ਮਾਰ। ਹਾਂਜੀ, ਕਾਹਦੀ ਗੱਲੋਂ ਮਾਰ ਜੀ? ਇਹਨੇ ਕੀ ਕਤਲ ਕਰਤਾ ਜੀ?
ਥਾਣੇ ਦੇ ਅੰਦਰ ਹੋਈ ਹੈ?
ਹਾਂਜੀ, ਥਾਣੇ ਦੇ ਅੰਦਰ ਹੋਈ ਹੈ ਜੀ। ਇਹਨੇ ਕਤਲ ਕਰਤਾ ਮਾਤਾ ਨੇ ਕਿ ਕੀ ਇਹਨੇ ਕਿਸੇ ਦਾ ਬੱਚਾ ਕਿਡਨੈਪ ਕੀਤਾ ਕਿ ਜਿਹੜਾ ਇਹਨੂੰ ਇਹਦਾ ਟੌਰਚਰ ਕਰਕੇ ਪੁੱਛਣ ਦੇ ਸੀ ਇਹਨੂੰ?
ਧਰਨੇ ਤੋਂ ਪਹਿਲੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਕੋਈ?
ਗੱਲਬਾਤ ਕੀਤੀ ਜੀ, ਨਹੀਂ ਇਹਨੂੰ ਨਿਆਂ ਨਹੀਂ ਮਿਲਿਆ।
ਇੱਕ ਘੰਟੇ ਦਾ ਟਾਈਮ ਦਿੱਤਾ ਸੀ ਆਪਾਂ।
ਆਪਾਂ ਟਾਈਮ ਦੇ ਕੇ ਫੇਰ।
ਦੱਸ ਕੇ ਕੀ ਗੱਲ ਹੋਈ ਹੈ?
ਮੇਰਾ ਨਾਂ ਹਰਜੀਤ ਕੌਰ ਆ, ਉਮਰ ਮੇਰੀ ਸੱਠ ਸਾਲ ਆ।
ਅੱਜ ਥਾਣੇ ਪਹੁੰਚੇ, ਧਰਨਾ ਲੱਗਾ, ਕੀ ਗੱਲ ਹੋਈ?
ਸਾਡੇ ਨਾ ਘਰ ਦਾ ਘਰੇਲੂ ਮਸਲਾ ਸੀ, ਸਾਡੇ ਵਿਹੜੇ ਦਾ ਪਾਣੀ ਬਾਹਰ ਨੂੰ ਆਉਂਦਾ ਸੀਗਾ। ਕਿਸੇ ਵੇਲੇ ਥੋੜ੍ਹੀ ਬਹੁਤੀ ਵਿਹੜਾ ਧੋਣ ਦੇ ਨਾਲ ਮਿੱਟੀ ਵੀ ਬਾਹਰ ਆਉਂਦੀ ਸੀਗੀ ਤੇ ਉਹ ਮਿੱਟੀ ਇੱਕ ਸਾਈਡ ਹੋਣੇ ਕਰਕੇ ਥੋੜ੍ਹੀ ਜਿਹੀ ਬਾਟਾ ਖਾਣ ਦਾ ਮਿੱਟੀ ਦਾ ਕੰਮ ਸੀ, ਜ਼ਿਆਦਾ ਨਹੀਂ ਕੋਈ ਹੈਗਾ। ਉਹਦੇ ਤੋਂ ਸਾਡੀ ਮੇਰੇ ਜੇਠ ਦੀ ਨੂੰਹ ਨੇ ਇੱਥੇ ਦਰਖਾਸਤ ਦਿੱਤੀ ਆ, ਜਗੀਰ ਸਿੰਘ ਦੀ ਨੂੰਹ ਨੇ। ਤੇ ਉਹਦੇ ਤੋਂ ਬਾਅਦ ਮੈਂ ਦੋ ਤਿੰਨ ਦਿਨ ਮੇਰੇ ਕੋਲ ਆਇਆ ਨਹੀਂ ਗਿਆ। ਚਲੋ ਅਸੀਂ ਇਹ ਗਏ ਸੀ ਘਰ ਮੁਲਾਜ਼ਮ ਤੇ ਆਪਾਂ ਇਹਨਾਂ ਨੂੰ ਆਖਿਆ ਵੀ ਚੱਲ ਕੋਈ ਨਹੀਂ ਆ ਜਾਂਦੇ ਆ। ਤੇ ਫਿਰ ਚਲੋ ਅਸੀਂ ਥਾਣੇ ਨਹੀਂ ਆਉਣਾ ਚਾਹੁੰਦੇ ਕਿਉਂਕਿ ਕੋਈ ਗੱਲ ਏਡੀ ਖਾਸ ਹੁੰਦੀ ਤੇ ਅਸੀਂ ਥਾਣੇ ਆਉਂਦੇ, ਗੱਲ ਤਾਂ ਕੋਈ ਨਹੀਂ ਹੈਗੀ। ਸਾਨੂੰ ਇਹਨਾਂ ਤੀਜੇ ਚੌਥੇ ਦਿਨ ਇਹਨਾਂ ਨੇ ਫੋਨ ਕੀਤਾ ਇੱਥੋਂ ਬਗ- ਬਖਸ਼ੀਸ਼ ਸਿੰਘ ਹਵਾਲਦਾਰ ਨੇ ਕਿ ਥਾਣੇ ਪਹੁੰਚੋ, ਤੇ ਮੈਂ ਘਰ ਨਹੀਂ ਸੀ, ਮੈਂ ਘਰ ਸੀ, ਮੇਰਾ ਹਸਬੈਂਡ ਘਰ ਨਹੀਂ ਗਾ। ਚਲੋ ਮੈਂ ਇਹਨੂੰ ਇੱਥੇ ਤਾਰ ਕੇ ਬੂਹੇ ਅੱਗੇ ਮੈਂ ਆਈ ਹਾਂ, ਇਕੱਲੀ ਆਈ ਹਾਂ। ਉਹ ਵੀ ਮੈਂ ਆਈ ਆ ਗਾੜੀਓਂ, ਸਾਡੇ ਮੇਰੀ ਗਾੜੀਓਂ ਜੇਠ ਦੀ ਨੂੰਹ ਜਿਹੜੀ ਉਹ ਵੀ ਆਈ ਇੱਥੇ। ਪਹਿਲਾਂ ਤੇ ਮੈਂ ਦਰਖਾਸਤ ਲਿਖਾਈ, ਮੈਨੂੰ ਕਹਿੰਦੇ ਤੇਰੀ ਦਰਖਾਸਤ ਨਹੀਂ ਲੈਣੀ। ਚਲੋ ਦਰਖਾਸਤ ਤੋਂ ਬਾਅਦ ਆ ਕੋਈ ਗੱਲ ਨਹੀਂ ਹੋਈ। ਮੁੜ ਕੇ ਉਹਨਾਂ ਨੇ ਆਪਣੇ ਕਮਰੇ 'ਚ ਲੈਣ ਦਾ ਉੱਥੇ ਆਣ ਕੇ ਇਹਨਾਂ ਨੇ ਚਲੋ ਉਹ ਵੀ ਰੌਲਾ ਰੱਪਾ ਨਹੀਂ ਇੰਨਾ, ਜਿਹੜੀਆਂ ਗੱਲਾਂ ਉਹਨਾਂ ਮੈਨੂੰ ਨਹੀਂ ਕਹਿਣੀਆਂ ਉਹਨੇ ਮੈਨੂੰ ਉਹ ਵੀ ਕਹੀਆਂ। ਚਲੋ ਮੈਂ ਜਵਾਬ ਤੇ ਦੇਣਾ ਸੀ, ਤੁਸੀਂ ਸਿਆਣੇ ਤੇ ਗਾੜੀਓਂ ਉਹਨੂੰ ਕੁਛ ਕਹਿੰਦੇ ਨਹੀਂ, ਤੇ ਜਦੋਂ ਮੈਂ ਜਵੇ- ਜਵ- ਜਵਾਬ ਦਿੰਦੀ ਹਾਂ ਤੇ ਮੈਨੂੰ ਚੁੱਪ ਕਰਾਉਂਦੇ ਸੀ, ਰੌਲਾ ਪਾਉਂਦੇ ਕਿ ਤੂੰ ਜ਼ਿਆਦਾ ਬੋਲਦੀ, ਜ਼ਿਆਦਾ ਬੋਲਦੀ। ਮੈਂ ਕਿਹਾ ਜ਼ਿਆਦਾ ਤੇ ਬੋਲਣਾ ਹੀ ਪੈਂਦਾ ਜਦੋਂ ਅੱਗੋਂ ਮੇਰੀ ਉਹ ਘਰ ਦੇ ਗ- ਬੰਦਿਆਂ ਭੇਤ ਸਾਰੇ ਬਾਹਰ ਖੋਲ੍ਹੇ, ਕੋਈ ਇਨਸਾਨ ਚ ਸੱਚੇ ਆ ਝੂਠੇ ਆ ਕੁਛ ਵੀ ਆ, ਖੋਲ੍ਹਣ ਦਾ ਕੋਈ ਮਤਲਬ ਨਹੀਂ ਹੈਗਾ। ਫਿਰ ਮੈਂ ਬੋਲੀ ਬਾਲੀ ਕਦੀ ਉਹ ਕਾਂਸਟੇਬਲ ਇੱਥੇ ਰੱਖੀ ਇਹਨਾਂ ਨੇ ਮਹਿਲਾ, ਉਹਨੇ ਮੁੜ ਕੇ ਮੈਨੂੰ ਆਂਦੀ ਹੈ ਕਦੀ ਮੈਨੂੰ ਇਹ ਮ- ਮਾਤਾ ਇਹ ਚੁੱਪ ਕਰ, ਕਦੀ ਮੰਨਿਆ ਵੀ ਇੱਦਾਂ ਬੋਲਦੀ ਰਹੀ। ਚਲੋ ਮੈਂ ਉਹਦੀ ਕੋਈ ਗੱਲ ਤੇ ਅਸਰ ਨਹੀਂ ਕੀਤਾ ਹੈਗਾ। ਚਲੋ ਮੇਰੀ ਜੇਠ ਦੀ ਨੂੰਹ ਮੈਨੂੰ ਬਹੁਤ ਉਹਨੇ ਵੱਧ ਘੱਟ ਮੇਰੇ ਨਾਲ ਜਵਾਬ ਸਵਾਲ ਕੀਤੇ, ਦੋ ਚਾਰ ਗੱਲਾਂ ਜਗਾੜੀਆਂ ਮੈਂ ਵੀ ਜਵਾਬ ਸਵਾਲ ਕੀਤੇ ਕਿ ਤੂੰ ਸਾਨੂੰ ਕਿੱਥੇ ਵੇਖਿਆ, ਕੀ ਵੇਖਿਆ, ਤੂੰ ਸਾਡਾ ਇਸ ਘਰ ਦੇ ਵਿੱਚ ਰਹਿੰਦੇ, ਤੇਰੇ ਅਗਲੇ ਪਾਸੇ ਰਹਿੰਦੇ ਆ। ਚਲੋ ਉਸ ਤੋਂ ਬਾਅਦ ਆ ਉਹ ਬਖਸ਼ੀਸ਼ ਸਿੰਘ ਹਵਾਲਦਾਰ ਉਹਨੂੰ ਕਹਿੰਦਾ ਕਿ ਇਹਨੂੰ ਇਹਦੇ ਮੂੰਹ ਤੇ ਚਪੇੜਾ ਮਾਰੋ। ਉਹਨੇ ਉੱਠ ਕੇ ਮੇਰੇ ਮੂੰਹ ਤੇ ਚਪੇੜਾ ਮਾਰ ਦਿੱਤੀਆਂ।
ਬਖਸ਼ੀਸ਼ ਸਿੰਘ ਦੇ ਕਹਿਣ ਦੇ ਉੱਤੇ, ਜਿਹੜਾ ਪੁਲਿਸ ਅਫਸਰ ਜੀ ਉਹਦੇ ਕਹਿਣ ਤੇ ਤੁਹਾਡੇ ਮੂੰਹ ਤੇ,
ਹਾਂ ਹਾਂ
ਕਿਸ ਗੱਲੋਂ ਮਤਲਬ ਕਿ ਉਹਨਾਂ ਨੇ ਤੁਹਾਡੇ ਨਾਲ ਇੰਨੀ ਬਹਿਸ?
ਇਹੀ ਕਿ ਬੁੜੀ ਜ਼ਿਆਦਾ ਬੋਲਦੀ ਆ, ਤੇ ਮੈਂ ਬੁੜੀ ਜ਼ਿਆਦਾ ਬੋਲਤੀ ਤੇ ਉਹ ਵੇਖੋ ਕਿੰਨਾ ਬੋਲੀ ਆ, ਤੁਸੀਂ ਉਹਨੂੰ ਬੰਦ ਕਰੋ ਕਿ ਨਾ ਬੋਲ, ਮੈਨੂੰ ਕੋਈ ਜਵਾਬ ਸਵਾਲ ਕਰਦਾ ਦਵੇ। ਮੇਰੇ ਬੱਚੇ ਮਾੜੇ ਆ ਚੰਗੇ ਆ, ਉਹ ਮੇਰੇ ਆ।
ਹੁਣ ਤੱਕ ਜਿਹੜਾ ਤੁਸੀਂ ਹੁਣ ਪਹੁੰਚੇ ਹੋ, ਮੰਗ ਕੀ ਕਰਦੇ ਹੋ?
ਮੈਂ ਮੰਗ ਮੰਗਦੀ ਹਾਂ ਕਾਂਸਟੇਬਲ ਆ ਜਿਹਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਇਹਨਾਂ ਨੂੰ ਸਸਪੈਂਡ ਦੋਨਾਂ ਨੂੰ ਕਰ ਦੇਣਾ ਚਾਹੀਦਾ ਹੈ।
ਆਪਣਾ ਨਾਂ ਦੱਸ ਕੇ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸ਼- ਦਾਸ ਭਰਤ, ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਜੀ। ਇੱਕ ਮਸਲਾ ਆਇਆ ਸੀ ਸਾਡੇ ਕੋਲ ਥਾਣਾ ਕੱਥੂ ਨੰਗਲ ਤੋਂ। ਇੱਕ ਮਾਤਾ ਜੀ ਨੂੰ ਵੀ ਚਪੇੜਾਂ ਮਾਰੀਆਂ ਗਈਆਂ ਲੇਡੀਜ਼ ਕਾਂਸਟੇਬਲ ਵੱਲੋਂ। ਤਾਂ ਇੱਕ ਲੜਾਈ ਹੋਈ ਸੀ, ਉਹਦੇ ਵਿੱਚ ਆਪਣਾ ਮਾ- ਵੀਰ ਦੀ ਸਿਰ ਦੀ ਹੱਡੀ ਟੁੱਟੀ ਆ, ਫ੍ਰੈਕਚਰ ਹੈ ਸਿਰ ਦੀ ਹੱਡੀ ਦਾ, ਗੁਰੂ ਨਾਨਕ ਹਸਪੀਟਲ ਚੋਂ। ਪਰਚਾ ਦਰਜ ਨਹੀਂ ਕਰਦੇ ਪਏ, ਪਲੱਸ ਇਹਨਾਂ ਨੇ ਇੱਟ ਰੋੜਾ ਚਲਾਇਆ, ਜੋ ਵੀ ਉਹਨਾਂ ਨੂੰ ਨੁਕਸਾਨ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪੁਲਿਸ ਨੂੰ ਫੜਿਆ ਕਿ ਦੱਸਿਆ ਗਿਆ ਵੀ ਆਹ ਬੰਦੇ ਹੈਗੇ ਵਾ, ਤਾਂ ਪੁਲਿਸ ਨੇ ਫੜ ਕੇ ਬੰਦੇ ਛੱਡ ਦਿੱਤੇ ਗਏ। ਜਦੋਂ ਬੰਦੇ ਛੱਡ ਦਿੱਤੇ ਗਏ, ਹੁਣ ਪੁਲਿਸ ਕਹਿ ਰਹੀ ਜੀ ਦਸਾਂ ਪੰਦਰਾਂ ਮਿੰਟਾਂ ਬਾਅਦ ਆਪਾਂ ਬੰਦੇ ਫੜ ਲਾਂਗੇ। ਤਾਂ ਇਹ ਝੂਠੇ ਦਲਾਸਿਆਂ ਦੇ ਵਿੱਚੋਂ ਸਮਾਜ ਨਹੀਂ ਆਉਂਦਾ।
ਮਾਤਾ ਜੀ ਨਾਲ ਕੀ ਗੱਲ ਹੋਈ ਜਿਹੜੇ ਮਾਤਾ ਜੀ?
ਮਾਤਾ ਜੀ ਦਾ ਕੋਈ ਘਰੇਲੂ ਝਗੜਾ ਸੀ, ਮਾਤਾ ਜੀ ਦਾ ਘਰੇਲੂ ਝਗੜਾ ਸੀ। ਘਰੇਲੂ ਝਗੜੇ ਦੇ ਵਿੱਚ ਸਬੰਧ ਵਿੱਚ ਮਾਤਾ ਜੀ ਆਏ। ਉਹਦੇ ਵਿੱਚ ਮਾਤਾ ਜੀ ਨੂੰ ਲੇਡੀਜ਼ ਕਾਂਸਟੇਬਲ ਨੂੰ ਕਿਹਾ ਗਿਆ ਕਿਸੇ ਇਹ ਆਈਓ ਸਾਹਿਬ ਨੇ ਕਿ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰ ਕੇ ਜ਼ਿਆਦਾ ਬੋਲਦੀ ਹੈ।
ਕੀ ਲੱਗਦਾ ਕਿ ਥਾਣੇ ਦੇ ਵਿੱਚ ਜਿਹੜਾ ਪੁਲਿਸ ਅਫਸਰ ਦਾ ਜਿਹੜਾ ਇਹ ਕਹਿਣਾ, ਅੱਜ ਫਿਰ ਧਰਨਾ ਇਸੇ ਮੁੱਦੇ ਤੇ?
ਧੱਕੇਸ਼ਾਹੀ ਹੈ ਜੀ, ਧੱਕੇਸ਼ਾਹੀ ਹੈ, ਧੱਕੇਸ਼ਾਹੀ। ਇਹ ਜਿੰਨਾ ਚਿਰ ਵੀ ਹੋਇਆ ਧਰਨਾ ਆਪਾਂ ਵੱਧ ਤੋਂ ਵੱਧ ਕਰਾਂਗੇ, ਜੇ ਨਾ ਹੱਲ ਹੋਇਆ ਤੇ ਆਪਾਂ ਟੋਲ ਪਲਾਜ਼ਾ ਵੀ ਬੰਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਚੱਲਦੀ ਪਈ ਸਾਡੀ। ਜੱਜ ਜੰਜੀਰਾ ਸੁਖਦੇਵ ਤੇ ਬਾਕੀ ਇਹਨਾਂ ਦੇ ਘਰ ਦੇ ਵੀ ਹੈਗੇ ਸੀ।
ਕਿਹੜੇ ਪਿੰਡ ਤੋਂ?
ਸਾਡੇ ਪਿੰਡ ਦੇ ਜਾਂ ਕਰਨਾਲੇ ਪਿੰਡ ਦੇ, ਕੱਥੂ ਨੰਗਲ।
ਅੱਛਾ ਜੀ,
ਹਾਂਜੀ, ਤੇ ਉਹ ਇਸੇ ਕਰਕੇ ਉਹ ਮ- ਮੈਨੂੰ ਗਾਲ ਕੱਢਦੇ ਪਏ, ਮੈਂ ਜਾ ਰਿਹਾ ਸੀ ਤੇ ਮੈਂ ਪੁੱਛਣ ਚੱਲ ਗਿਆ ਕਿ ਕੀ ਗੱਲ ਕੀ ਆ, ਗਾਲ ਕਿਉਂ ਕੱਢੀ ਤੁਸੀਂ? ਉਹਨਾਂ ਨੇ ਮੈਨੂੰ ਇਕੱਲੇ ਨੂੰ ਵੇਖ ਕੇ ਤੇ ਪੰਜ ਛੇ ਜਣਿਆਂ ਨੇ ਮੈਨੂੰ ਕੁੱਟ ਲਿਆ, ਇਹ ਇੱਟ ਵੀ ਮਾਰਤੀ ਸਿਰ ਤੇ।
ਅੱਛਾ ਜੀ।
ਹਾਂਜੀ, ਤੇ ਮੈਂ ਉੱਥੇ ਹੀ ਡਿੱਗ ਗਿਆ ਸੀ, ਮੈਨੂੰ ਪਤਾ ਨਹੀਂ ਲੱਗਾ ਕੁਛ।
ਜਦ ਤੁਸੀਂ ਥਾਣੇ ਆਏ ਜਦੋਂ ਇੱਟਾਂ ਉੱਟਾਂ ਵੱਜੀਆਂ,
ਭਾਜੀ ਥਾਣੇ ਆਏ, ਥਾਣੇ ਵਾਲੇ ਕੋਈ ਕਾਰਵਾਈ ਨਹੀਂ ਪਾਉਂਦੇ ਪਏ।
ਕੀ ਗੱਲ?
ਥਾਣੇ ਵਾਲੇ ਪੈਸਾ ਖਾ ਲੈਂਦੇ ਆ, ਪੈਸਾ ਖਾ ਕੇ ਛੱਡ ਦਿੰਦੇ ਆ ਉਹਨਾਂ ਨੂੰ। ਉਹ ਕਹਿੰਦੇ ਕਿ ਅਸੀਂ ਇੱਕ ਕਤਲ ਕਰਤਾ ਤੇ ਇੱਕ ਹੋਰ ਕਰ ਦਾਂਗੇ, ਹਾਂ ਸਾਡਾ ਕੋਈ ਨਹੀਂ ਕੁਛ ਕਰ ਸਕਦਾ।
ਕੋਈ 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 ਐਮ ਆਰ ਕਟਵਾਈ ਤੁਸੀਂ?
ਸਾਰਾ ਕੁਛ ਹੋਇਆ ਭਾਈ, ਕਾਰਵਾਈ ਨਹੀਂ ਪਾਉਂਦੇ ਆ।
ਕੋਈ ਰਿਪੋਰਟ ਉਹਦੀ?
ਸਾਰਾ ਕੁਛ ਮਿਲਿਆ ਇਹਨਾਂ ਨੂੰ, ਕੋਈ ਕਾਰਵਾਈ ਨਹੀਂ ਪਾ ਪਾਉਂਦੇ ਪਏ ਆ, ਪੈਸਾ ਖਾ ਲੈਂਦੇ ਆ। ਅੱਜ ਵੀ ਇੱਕ ਬੰਦਾ ਫੜਿਆ ਸੀ ਕੱਲ੍ਹ ਦਾ, ਸਵੇਰੇ ਬੰਦਾ ਲੈ ਕੇ ਆਏ ਤੇ ਅੱਜ ਫਿਰ ਸ਼ਾਮ ਨੂੰ ਛੱਡਤਾ।
ਕਿਹੜੇ ਬੰਦੇ ਸੀ ਜਿਹੜੇ, ਫੇਰ ਇੱਕ ਵਾਰੀ ਦੱਸੋ, ਜਿਨ੍ਹਾਂ ਇੱਟਾਂ ਮਾਰੀਆਂ,
ਜੱਜ ਤੇ ਜੰਜੀਰਾ ਸੁਖਦੇਵ, ਸਾਡੇ ਪਿੰਡ ਦੇ, ਕਰਨਾਲੇ ਪਿੰਡ ਦੇ ਆ।
ਕਿਹੜੇ ਪਿੰਡ ਦੇ ਨੇ?
ਪ੍ਰਦਰਸ਼ਨ ਕੀਤਾ ਗਿਆ, ਕੀ ਗੱਲ?
ਉਹ ਹਰਜੀਤ ਕੌਰ ਨੇ ਦਰਖਾਸਤ ਦਿੱਤੀ ਸੀ ਆਪਣੀ ਸ਼ਰੀਕੇ 'ਚੋਂ ਨੂੰਹ ਲੱਗਦੀ ਜਸਬੀਰ ਕੌਰ, ਉਹਨਾਂ ਦਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ ਅਤੇ ਉਸ ਸੰਬੰਧ ਵਿੱਚ ਹੀ ਇੱਕ ਉਹ ਕਰਨਾਲੇ ਪਿੰਡ ਦਾ ਇੱਕ ਬਾਦਲ ਨੂੰ ਕੰਪਲੇਂਟ ਕੀਤੀ ਸੀ ਅਤੇ ਉਸ 'ਚ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ, ਉਹਦੇ ਸਰ ਡਾਕਟਰ ਸਾਹਿਬ ਕੋਲ ਜਿਹੜੀ ਉਹਦੀ ਐਕਸਰੇ ਰਿਪੋਰਟਾਂ ਲੈਣੀਆਂ, ਕਾਰਵਾਈ ਫੇਰ ਹੋਣੀ ਸੀ। ਉਹ ਦੋਨਾਂ ਧਿਰਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਅਤੇ ਉਹ ਸਾਰਾ ਮਸਲਾ ਅਸੀਂ ਹੱਲ ਕਰਾ ਦਾਂਗੇ ਇਹਨਾਂ ਦਾ। ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਉਹਨੂੰ ਸਾਰਿਆਂ ਨੂੰ ਸਮਝਾ ਦਿੱਤਾ, ਸਾਰੇ ਸਹਿਮਤ ਹੋ ਗਏ ਆ ਅਤੇ ਅੱਗੇ ਤੋਂ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਜਿਹੜਾ ਮਾਤਾ ਬਜ਼ੁਰਗ ਨੂੰ ਉਹਨਾਂ ਨੇ ਇਲਜ਼ਾਮ ਲਾਏ ਕਿ ਜਿਹੜੀ ਕਾਂਸਟੇਬਲ ਕੋਈ ਬਖਸ਼ੀਸ਼ ਸਿੰਘ ਐਸਆਈ ਦੀ ਮੌਜੂਦਗੀ ਦੇ ਵਿੱਚ ਕੋਈ ਚਪੇੜਾਂ ਵਗੈਰਾ ਉਹਨਾਂ ਦੇ ਮਾਰੀਆਂ ਗਈਆਂ ਨੇ।
ਉਹ ਕੋਈ ਚਪੇੜ ਨਹੀਂ ਮਾਰਾ, ਜਦੋਂ ਦੋਵੇਂ ਆਪਸ ਵਿੱਚ ਹੱਥ- ਇੱਕ ਦੂਜੇ ਦੇ ਹੱਥੀਂ ਪੈਣ ਲੱਗੀਆਂ ਸੀ, ਉਹਨਾਂ ਨੂੰ ਹਟਾਇਆ ਵਾ ਉਹ ਮੈਡਮ ਨੇ, ਚਪੇੜ ਤਾਂ ਕੋਈ ਮਾਰੀ ਨਹੀਂ ਗੀ। ਉਹ ਮੈਂ ਸਾਰਾ ਤਸਦੀਕ ਕਰ ਲਿਆ। ਉਹ ਫਿਰ ਜਦੋਂ ਬੰਦਾ ਇੱਦਾਂ ਗੁੱਸੇ 'ਚ ਹੁੰਦਾ, ਫਿਰ ਕੋਈ ਗਲਤ ਵੀ ਇਲਜ਼ਾਮ ਲਾ ਦਿੰਦਾ।
ਜਿਹੜਾ ਅੱਜ ਹਰਜੀਤ ਕੌਰ ਹੋਣੀ ਜਿਹੜੇ ਵਾਲਮੀਕੀ ਭਾਈਚਾਰੇ ਦੇ ਆਏ ਸੀ ਸਾਡੇ ਨਾਲ, ਕੀ ਗੱਲਬਾਤ?
ਹਾਂਜੀ ਹਾਂਜੀ ਪੂਰਾ ਉਹਨੂੰ ਇਨਸਾਫ ਮਿਲੂਗਾ ਹਰਜੀਤ ਕੌਰ ਨੂੰ, ਜੋ ਲੀਗਲ ਕਾਰਵਾਈ ਬਣਦੀ ਉੱਤੇ ਹੋਊਗੀ।
ਠੀਕ।